ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ bagh phulkari ਦੀ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਇਹਦੇ ਵਿੱਚ ਨਾ bagh phulkari ਦੇ ਵਿੱਚ ਬਿਲਕੁਲ ਭਰਵਾਂ ਕਰਨਾ ਹੁੰਦਾ ਆ ਤੇ ਸਾਰਾ ਧਾਗਾ ਉੱਪਰ ਹੀ ਰੱਖਣਾ ਹੁੰਦਾ ਹੈ। ਨੀਚੇ ਆਪਾਂ ਨੇ ਕੋਈ ਗੱਠ ਨਹੀਂ ਮਾਰਨੀ, ਕੋਈ ਧਾਗਾ ਨਹੀਂ ਕੱਢਣਾ। ਦੇਖੋ ਆਹ ਪੁੱਠਾ ਪਾਸਾ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਬਿਲਕੁਲ ਭਰਵਾਂ ਸਟਿੱਚ ਕਿਵੇਂ ਕਰਨਾ ਹੈ ਉਹ ਦੱਸਾਂਗੇ ਅੱਜ। ਆਹ ਦੇਖੋ, ਇੱਕ ਪੱਖੀ ਮੈਂ ਤਿਆਰ ਕਰਕੇ ਰੱਖੀ ਹੋਈ ਹੈ, ਪੱਖੀ ਦਾ ਕਵਰ ਹੈ ਇਹ। ਇੱਕ ਆਹ ਪੱਖੀ ਹੋ ਗਈ, ਠੀਕ ਹੈ। ਅਗਲੀ ਵੀਡੀਓ ਆਪਾਂ ਇਸ 'ਤੇ ਬਣਾਵਾਂਗੇ। ਤੇ ਹੁਣ ਆਪਾਂ ਦੇਖਦੇ ਇਹਦੇ ਵਿੱਚ ਬਿਲਕੁਲ ਭਰਵਾਂ ਸਟਿੱਚ ਕਿਵੇਂ ਕਰੀਏ। ਉੱਪਰੇ ਗੱਠ ਮਾਰਨੀ, ਆਪਾਂ ਉੱਪਰੇ ਸ਼ੁਰੂ ਕਰਨਾ ਹੈ, ਕੋਈ ਧਾਗਾ ਨਹੀਂ ਕੱਢਣਾ ਨੀਚੇ। ਜਿਵੇਂ ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਆਪਾਂ ਨੇ ਵਿਚਕਾਰ ਤੋਂ, ਫੁੱਲ ਦੇ ਵਿੱਚ ਤੋਂ ਸ਼ੁਰੂ ਕਰਨਾ ਹੈ ਤੇ ਉੱਪਰਲੀ ਸਾਈਡ ਤੋਂ ਟਾਂਕਾ ਚੱਕਣਾ ਹੈ। ਇਹ ਜਿੱਧਰ ਨੂੰ ਲਾਈਨਾਂ ਹੁੰਦੀਆਂ ਨੇ ਨਾ ਸਿੱਧੀਆਂ, ਉੱਧਰ ਨੂੰ ਹੀ ਟਾਂਕਾ ਚੱਕਣਾ ਹੁੰਦਾ ਆ। ਤੇ ਆਹ ਜਿਵੇਂ ਆਪਾਂ ਨੇ ਪਹਿਲਾਂ ਵੀ ਦੱਸਿਆ ਸੀ ਕਿ ਆਹ ਤਿੱਖਾ ਪਾਸਾ ਜਿਹੜਾ ਕੋਨਾ ਆ, ਇਹ ਬਾਹਰਲਾ ਸਾਈਡ ਹੁੰਦਾ ਏ। ਤੇ ਸਿੰਗਲ ਪੱਤੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੁਸ਼ਨ ਕਵਰ ਦੇ ਉੱਤੇ, ਜਿਵੇਂ ਕਿ ਆਹ ਸਿੰਗਲ ਪੱਤੀ ਹੋ ਗਈ ਨਾ, ਸਿੰਗਲ ਪੱਤੀ ਦੇ ਉੱਤੇ ਦੇਖੋ ਇੱਧਰ ਵੀ ਕੋਨਾ ਬਣਿਆ ਹੋਇਆ ਤੇ ਇੱਧਰ ਵੀ ਕੋਨਾ ਬਣਿਆ ਹੋਇਆ। ਤੇ ਜੇ ਤੁਸੀਂ ਇੱਧਰੋਂ ਸ਼ੁਰੂ ਕਰਨਾ ਆ ਤਾਂ ਇੱਧਰਲੀ ਸਾਈਡ ਤੋਂ ਨਾ, ਇੱਧਰਲੀ ਸਾਈਡ ਤੋਂ ਟਾਂਕਾ ਜ਼ਿਆਦਾ ਚੱਕਣਾ ਹੈ। ਜੇ ਤੁਸੀਂ ਇੱਧਰੋਂ ਸ਼ੁਰੂ ਕਰ ਰਹੇ ਹੋ ਤਾਂ ਇੱਧਰਲੀ ਸਾਈਡ ਤੋਂ ਟਾਂਕਾ ਜ਼ਿਆਦਾ ਚੱਕਣਾ। ਦੇਖੋ ਜੀ, ਬਾਹਰਲੀ ਸਾਈਡ ਤੋਂ ਆਪਾਂ ਕਿਵੇਂ ਟਾਂਕਾ ਚੱਕਣਾ ਹੈ, ਠੀਕ ਹੈ। ਤੇ ਇਹਦੇ ਵਿੱਚ ਨਾ ਜਿਵੇਂ ਥੋੜ੍ਹਾ ਜਿਹਾ ਗੈਪ ਛੱਡ ਕੇ ਨਾ, ਜਿਵੇਂ ਥੋੜ੍ਹਾ ਜਿਹਾ ਗੈਪ ਛੱਡ ਤਿਆ, ਇੱਥੋਂ ਟਾਂਕਾ ਚੱਕਣਾ ਹੈ ਆਪਾਂ ਨੇ। ਤੇ ਅੰਦਰਲੀ ਸਾਈਡ ਤੋਂ ਆਪਾਂ ਟਾਂਕਾ ਬਿਲਕੁਲ ਜੜ ਦੇ ਵਿੱਚੋਂ ਚੱਕਣਾ ਹੈ, ਧਾਗੇ ਦੇ ਨਾਲ ਤੋਂ ਚੱਕਣਾ ਹੈ ਅੰਦਰਲੀ ਸਾਈਡ ਤੋਂ।
ਜਿਵੇਂ ਆਪਾਂ ਕਈ ਭੈਣਾਂ ਨਾਲ ਦੀ ਨਾਲ ਕੱਢਦੀਆਂ ਨੇ ਨਾ, ਇੱਥੇ ਤੋਂ ਜਿਵੇਂ ਆਪਾਂ ਉਰੇ ਤੋਂ ਕਰਿਆ, ਨਾਲ ਦੀ ਨਾਲ ਕੱਢਦੇ ਹਾਂ, ਅਤੇ ਆਹ ਚੀਜ਼ ਦੇ ਵਿੱਚ ਨਾ ਫਿਰ ਗੈਪ ਰਹਿ ਜਾਂਦਾ ਉਰੇ। ਇਹਨੂੰ ਆਪਾਂ ਬਾਹਰਲੀ ਸਾਈਡ ਤੋਂ ਟਾਂਕਾ ਵਧਾ ਕੇ ਚੱਕਣਾ ਹੈ। ਜਿਹੜਾ ਆਪਣਾ ਆਹ ਖਾਲੀ ਗੈਪ ਹੋਊਗਾ, ਇਹ ਆਹ ਧਾਗੇ ਦੇ ਨਾਲ ਭਰਿਆ ਜਾਊਗਾ। ਦੇਖੋ, ਠੀਕ ਹੈ। ਤੇ ਜਿਹੜੀਆਂ ਭੈਣਾਂ ਨੂੰ ਸਮਝ ਨਹੀਂ ਆਉਂਦਾ ਨਾ, ਤੁਸੀਂ ਇਕੱਲੀ ਪੱਤੀ ਬਣਾ ਲਓ ਪਹਿਲਾਂ। ਜਿਵੇਂ ਸਿੰਗਲ ਪੱਤੀ ਬਣਾ ਲਈ ਤੁਸੀਂ, ਅਤੇ ਉਹਨੂੰ ਨਾ ਰਫ ਕੱਪੜੇ 'ਤੇ ਬਣਾ ਕੇ ਕਿਸੇ ਵੀ ਧਾਗੇ ਨਾਲ ਕੱਢ ਕੇ ਦੇਖ ਲਓ ਤੁਸੀਂ। ਅਤੇ ਸਿੱਖਣ ਦੇ ਲਈ ਨਾ ਤੁਸੀਂ ਕੋਈ ਵੀ ਧਾਗਾ ਵਰਤ ਸਕਦੇ ਹੋ, ਪਰ ਇਹ ਨਾ ਪੱਟ ਦੇ ਥਰੈਡ ਨਾਲ ਇਹ ਤਿਆਰ ਹੁੰਦੀ ਆ ਫੁਲਕਾਰੀ ਆ ਚਾਹੇ ਕੁਛ ਵੀ, ਠੀਕ ਹੈ। ਪੱਟ ਦੇ ਥਰੈਡ ਦੀ ਸ਼ਾਈਨਿੰਗ ਵਧੀਆ ਹੁੰਦੀ ਹੈ ਜੀ ਅਤੇ ਵਧੀਆ ਲੱਗਦਾ ਹੈ ਇਹਦੇ ਨਾਲ ਫੁੱਲ ਕੱਢਿਆ ਹੋਇਆ। ਜੇ ਤੁਹਾਨੂੰ ਕੁਛ ਸਮਝ ਨਾ ਆਵੇ, ਪਲੀਜ਼ ਕਮੈਂਟ ਕਰਕੇ ਪੁੱਛ ਲਿਆ ਕਰੋ ਜੀ। ਆਹ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਇਹਦੇ ਵਿੱਚ ਨੂੰ ਧਾਗਾ ਕੱਢ ਕੇ ਆਪਾਂ ਨੇ ਵਾਪਸ ਆ ਜਾਣਾ, ਠੀਕ ਹੈ। ਅਤੇ ਇਹਦੇ ਨਾਲ ਆਪਾਂ ਦੂਜੀ ਪੱਤੀ ਸ਼ੁਰੂ ਕਰ ਲਾਂਗੇ।
ਇੰਨਾ ਕੁ ਗੈਪ ਛੱਡ ਕੇ, ਠੀਕ ਹੈ, ਥੋੜ੍ਹਾ ਜਿਹਾ ਹੀ, ਜ਼ਿਆਦਾ ਵੀ ਨਹੀਂ, ਥੋੜ੍ਹਾ ਜਿਹਾ ਗੈਪ ਛੱਡ ਕੇ ਅੱਗੇ ਤੋਂ ਟਾਂਕਾ ਚੱਕਣਾ ਹੈ ਆਪਾਂ ਨੇ ਬਾਹਰਲੀ ਸਾਈਡ ਤੋਂ। ਦੇਖੋ ਜੀ, ਆਪਣੀ ਆਹ ਪੱਤੀ ਤਿਆਰ ਹੋ ਗਈ। ਤੇ ਇਹਦੇ ਨਾਲ ਹੀ ਨਾ ਜਿਵੇਂ ਆਪਾਂ ਧਾਗਾ ਅੰਦਰਲੀ ਸਾਈਡ ਨੂੰ ਵਾਪਸ ਲੈ ਕੇ ਇੱਧਰ ਨੂੰ ਆਇਆ ਨਾ ਵਾਪਸ, ਤੇ ਆਪਾਂ ਇੱਧਰਲੀ ਸਾਈਡ ਤੋਂ ਵੀ ਸ਼ੁਰੂ ਕਰ ਸਕਦੇ ਹਾਂ ਕਿ ਜਿਵੇਂ ਆਪਾਂ ਨੇ ਇੱਥੋਂ ਤੋਂ ਸ਼ੁਰੂ ਕੀਤਾ ਤੇ ਆਹ ਇੱਧਰੋਂ ਪੂਰੀ ਪੱਤੀ ਨਿਕਲ ਜੇਗੀ, ਠੀਕ ਹੈ। ਵਿੱਚ ਨੂੰ ਧਾਗਾ ਕੱਢ ਕੇ ਲਿਆ ਕੇ ਵਾਪਸ ਨਹੀਂ ਜਾਣਾ ਪਊਗਾ ਆਪਾਂ ਨੂੰ। ਦੇਖੋ, ਇਹਦੇ ਵਿੱਚ ਨੂੰ ਕੱਢਿਆ ਆਪਾਂ ਤੇ ਇੱਥੇ ਕੱਢ ਲਿਆ ਧਾਗਾ। ਜਿਵੇਂ ਹੁਣ ਆਪਣਾ ਇੱਕ ਤਿੱਖਾ ਪਾਸਾ ਦੇਖੋ ਆ ਗਿਆ ਇਹਦਾ ਕੋਨਾ ਅੰਦਰਲੀ ਸਾਈਡ ਇੱਧਰ, ਠੀਕ ਹੈ। ਤੇ ਹੁਣ ਆਪਾਂ ਨੇ ਆਹ ਜਿਹੜਾ ਕੋਨਾ ਇੱਥੇ ਤੋਂ ਸ਼ੁਰੂ ਕਰ ਲਿਆ। ਫਿਰ ਆਪਾਂ ਨੇ ਹੁਣ ਇੱਧਰਲੀ ਸਾਈਡ ਤੋਂ ਟਾਂਕਾ ਜ਼ਿਆਦਾ ਚੱਕਣੇ ਆ, ਠੀਕ ਹੈ। ਸਿੰਗਲ ਪੱਤੀ ਹੋ ਗਈ ਜਿਵੇਂ ਆਪਣੀ ਆਹ, ਠੀਕ ਹੈ।